ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕ ਜਾਣਕਾਰੀ ਦੇਣਾ ਹੈ ਤੁਹਾਨੂੰ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਨਲਾਈਨ ਪੇਮੈਂਟ ਰਿਸੀਵ ਨਹੀਂ ਕਰਦੇ। ਜਦ ਤੱਕ ਤੁਸੀਂ ਸਾਡੇ ਕੋਲ ਇੱਧਰ ਆ ਕੇ ਟਰੀਟਮੈਂਟ ਲਓਗੇ, ਅਸੀਂ ਸਿਰਫ ਉਦੋਂ ਹੀ ਪੇਮੈਂਟ ਲੈਂਦੇ ਹਾਂ। ਸਾਡੇ ਨਾਮ ਤੇ ਬਹੁਤ ਠੱਗੀ ਕਰੀ ਜਾ ਰਹੀ ਹੈ, ਜੋ ਕਿ ਆਨਲਾਈਨ ਪੇਮੈਂਟ ਰਿਸੀਵ ਕਰ ਰਹੇ ਹੈ ਸਾਡੀ ਅਪਾਇੰਟਮੈਂਟ ਬੁੱਕਸ ਕਰਨ ਲਈ। ਇੱਦਾਂ ਦਾ ਕੋਈ ਪ੍ਰੋਸੀਜਰ ਨਹੀਂ ਹੈ ਕਿ ਅਸੀਂ ਕੋਈ ਵੀ ਤਰ੍ਹਾਂ ਦੀ ਆਨਲਾਈਨ ਪੇਮੈਂਟ ਲੈ ਕੇ ਤੁਹਾਡੀ ਕੋਈ ਅਪਾਇੰਟਮੈਂਟ ਫਿਕਸ ਕਰਦੇ ਹਾਂ। ਅਸੀਂ appointment free of cost fix ਕਰਕੇ ਉਸ ਤੋਂ ਬਾਅਦ ਇੱਥੇ ਤੁਹਾਡੇ ਜ਼ਰੂਰਤ ਦੇ ਅਕੋਰਡਿੰਗ ਅਸੀਂ ਤੁਹਾਨੂੰ ਪੈਕੇਜ ਜਾਂ ਫਿਰ ਤੁਹਾਡੇ ਤੋਂ ਪੇਮੈਂਟ ਰਿਸੀਵ ਕਰਦੇ ਹਾਂ।
ਔਰ ਅਗਰ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਸਿਰਫ ਇੱਕ ਨੰਬਰ ਆ ਸਾਡਾ ਜੋ ਸਕਰੀਨ ਤੇ ਵੀ ਚੱਲ ਰਿਹਾ ਹੈ ਔਰ ਇਹ ਨੰਬਰ ਤੁਸੀਂ ਨੋਟ ਕਰ ਲਓ, ਮੈਂ ਬੋਲ ਵੀ ਦਿੰਨਾ, 89094064 ਨੰਬਰ। ਤੁਸੀਂ ਇਸ ਤੇ ਹੀ ਸਾਡੇ ਨਾਲ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਔਰ ਅਸੀਂ ਕਦੇ ਵੀ ਪਹਿਲਾਂ ਫੀਸ ਨਹੀਂ ਲੈਂਦੇ। ਕਲੀਨਿਕ ਤੇ ਆਉਂਗੇ, ਫੀਸ ਲਵਾਂਗੇ। ਔਰ ਅਗਰ ਕੋਈ ਆਨਲਾਈਨ ਕੰਸਲਟੇਸ਼ਨ ਲੈਣੀ ਹੈ, ਉਹ ਵੀ ਇਸੇ ਨੰਬਰ ਤੇ ਅਸੀਂ ਬੁੱਕ ਕਰਦੇ ਹਾਂ। ਉਸ ਦੀ ਫੀਸ ਅਸੀਂ ਜ਼ਰੂਰ ਆਨਲਾਈਨ ਲੈਂਦੇ ਹਾਂ ਔਰ ਪਰ ਸਾਡੇ ਨੰਬਰ ਤੇ ਅਗਰ ਉਸ ਦੀ ਬੁਕਿੰਗ ਹੋਏਗੀ ਤਾਂ ਲੈਂਦੇ ਹਾਂ। ਸੋ ਤੁਸੀਂ ਧਿਆਨ ਰੱਖੋ, ਬਹੁਤ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਅਗਰ ਤੁਸੀਂ ਸਾਡੇ ਨਾਲ ਸੰਪਰਕ ਕਰਨਾ, ਸਿਰਫ ਇੱਕੋ ਨੰਬਰ ਆ 8909000064, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਇਹ ਜ਼ਰੂਰੀ ਬੇਨਤੀ ਸੀ ਜਿਹੜੀ ਤੁਹਾਡੇ ਨਾਲ ਜ਼ਰੂਰ ਸਾਂਝੀ ਅਸੀਂ ਕਰਨਾ ਚਾਹੁੰਦੇ ਸੀ। ਸਤਿ ਸ਼੍ਰੀ ਅਕਾਲ ਜੀ।